ਕੀ ਹੋਇਆ, ਇਹ ਹਾਲਾਤ ਕਿਵੇਂ ਬਣੇ ਜੋ ਇੰਨਾ ਬਹੁਤ ਭਗਦੜ ਮਚ ਗਈ ਸੀ ਇੱਥੇ?
ਅੱਜ ਜਦੋਂ ਕਿਸਾਨ ਬੈਠੇ ਨੇ ਡੀਐਸਪੀ ਦੇ ਬਾਹਰ 'ਚ, ਡੀਐਸਪੀ ਮੈਡਮ ਨੇ ਅੰਦਰੋਂ ਗੱਡੀ ਆ ਕੇ ਸਿੱਧੀ ਧਰਨੇ ਦੇ ਵਿੱਚ ਦੀ ਉਹ ਕਰੀ। ਜਿਹੜੇ ਇਹਦੇ ਨਾਲ ਪੁਲਿਸ ਮੁਲਾਜ਼ਮ ਨੇ, ਅਸੀਂ ਬਾਰ-ਬਾਰ ਸਟੇਜ ਤੋਂ ਬੇਨਤੀ ਕਰ ਰਹੇ ਹਾਂ ਕਿ ਮੈਡਮ ਆਪਣੀ ਗੱਡੀ ਪਿੱਛੇ ਲੈ ਜਾਓ, ਵੀ ਤੁਸੀਂ ਪਿੱਛੇ ਲੈ ਜਾਓ, ਤੁਸੀਂ ਬਿਜਲੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਹਜੇ ਤੱਕ ਵੀ ਤੁਸੀਂ ਦੇਖੋ ਗੱਡੀ ਖੜੀ ਹੈ। ਪੁਲਿਸ ਵਾਲੇ ਜਿੱਦ ਨੇ ਵੀ ਅਸੀਂ ਤਾਂ ਬਿਜਲੀ ਕੱਢਣਾ ਹੈਗਾ, ਸਮਝ ਲਓ ਤੁਸੀਂ।
ਹੁਣ ਗੱਡੀ ਪਿੱਛੇ ਵਾਪਸ ਚਲੀ ਗਈ ਜਾਂ ਗੱਡੀ ਉੱਥੇ ਹੀ ਖੜ ਗਈ ਜਾਂ ਕਿੱਥੇ ਆ ਕਿੱਥੇ ਆ ਗੱਡੀ ਹੁਣ?
ਗੱਡੀ ਮੇਰਾ ਖਿਆਲ ਹੈ ਵੀ ਹਜੇ ਉੱਥੇ ਹੀ ਖੜੀ ਹੈ ਤੇ ਗੱਡੀ ਵਾਪਸ ਗਈ ਨਹੀਂ ਤੇ ਕਿਸਾਨ ਮੂਹਰੇ ਬੈਠੇ ਨੇਗੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਨਾਭਾ 'ਚ ਕਿਸਾਨਾਂ ਵੱਲੋਂ ਅੱਜ ਧਰਨਾ ਲਗਾਇਆ ਗਿਆ ਡੀਐਸਪੀ ਦਫ਼ਤਰ ਦੇ ਅੱਗੇ ਅਤੇ ਉਸ ਤੋਂ ਬਾਅਦ ਡੀਐਸਪੀ ਦੀ ਗੱਡੀ ਉੱਥੇ ਆਉਂਦੀ ਆ ਤਾਂ ਹਲਚਲ ਕਾਫੀ ਹੁੰਦੀ ਆ। ਕਿਤੇ ਨਾ ਕਿਤੇ ਕਾਫੀ ਆਮੋ ਸਾਹਮਣੇ ਪੁਲਿਸ, ਆਮੋ ਸਾਹਮਣੇ ਕਿਸਾਨ ਜੱਦੋ-ਜਹਿਦ ਕਰਦੇ ਨੇ ਗੱਡੀ ਕੱਢਣ ਲਈ। ਬਾਕੀ ਗੱਲਬਾਤ, ਤਸਵੀਰਾਂ ਤੁਸੀਂ ਸਾਰੀਆਂ ਦੇਖੀਆਂ ਨੇ, ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਹੋਇਆ, ਇਹ ਹਾਲਾਤ ਕਿਵੇਂ ਬਣੇ ਜੋ ਇੰਨਾ ਬਹੁਤ ਭਗਦੜ ਮਚ ਗਈ ਸੀ ਇੱਥੇ?
ਦੇਖੋ ਜੀ, ਹਾਲਾਤ ਇਹ ਬਣੇ, ਸਾਨੂੰ ਸਾਰਿਆਂ ਨੂੰ ਪਤਾ ਹੈ ਮਾਮਲਾ ਟਰਾਲੀ ਚੋਰੀ ਚੋਰੀ ਦਾ ਹੈ। ਚੋਰ ਅਸੀਂ ਦੱਸਤਾ, ਚੋਰ ਕੋਲੋਂ ਸਮਾਨ ਬਰਾਮਦ ਹੋ ਗਿਆ। ਚੋਰ ਤੋਂ ਇਹ ਨਹੀਂ ਪੁੱਛਿਆ ਜਾ ਰਿਹਾ ਕਿ ਉਹਨੇ ਸਮਾਨ ਵੇਚਿਆ ਕਿੱਥੇ ਹੈ, ਕਿਤੇ ਹੋਰ ਕਰਿਆ। ਕੋਈ ਨਿੱਕੀ ਮੋਟੀ ਕੋਈ ਚੋਰ ਹੁੰਦਾ, ਹੁਣ ਕੁੱਟ ਕੁੱਟ ਸੀਸੀਟੀਵੀ ਦੇ ਕੈਮਰੇ ਕਢਾ ਲੈਂਦੇ। ਅਸੀਂ ਉਹਦੇ ਖਿਲਾਫ ਸ਼ਾਂਤਮਈ ਧਰਨਾ ਦੇ ਰਹੇ ਸੀ। ਇਹ ਅਸੀਂ ਉੱਨੀ ਤਰੀਕ ਦਾ ਐਲਾਨ ਕੀਤਾ ਹੋਇਆ ਸੀ, ਐਸਪੀ ਸਾਹਿਬ ਨੂੰ ਚਿੱਠੀ ਦੇ ਕੇ ਆਏ ਸੀ। ਅੱਜ ਜਦੋਂ ਕਿਸਾਨ ਬੈਠੇ ਨੇ ਡੀਐਸਪੀ ਦੇ ਬਾਹਰ 'ਚ, ਡੀਐਸਪੀ ਮੈਡਮ ਨੇ ਅੰਦਰੋਂ ਗੱਡੀ ਆ ਕੇ ਸਿੱਧੀ ਧਰਨੇ ਦੇ ਵਿੱਚ ਦੀ ਉਹ ਕਰੀ। ਜਦੋਂ ਕਿ ਕਿਸਾਨ ਮੂਹਰੇ ਬੈਠੇ ਸੀ, ਕਿਸਾਨਾਂ ਨੇ ਉਹਦੀ ਗੱਡੀ ਰੋਕੀ। ਫੇਰ ਸਗੋਂ ਜਿਹੜੇ ਇਹਦੇ ਨਾਲ ਪੁਲਿਸ ਮੁਲਾਜ਼ਮ ਨੇ, ਉਹ ਕਿਸਾਨਾਂ ਨਾਲ ਧੱਕਾ ਮੁੱਕੀ ਕਰਨ ਲੱਗੇ, ਧੱਕੇ ਮਾਰਨ ਲੱਗੇ। ਇਸ ਤੱਕ ਸਾਡੀਆਂ ਲੇਡੀਜ਼ ਜਿਹੜੀਆਂ ਮੂਹਰੇ ਹੋਈਆਂ ਸੀ, ਉਹਨਾਂ ਨੂੰ ਵੀ ਖਿੱਚ ਖਿੱਚ ਕੇ ਉਹਨੇ ਬਾਹਰ ਕਰਿਆ। ਇੱਕ ਪੜ੍ਹੇ ਲਿਖੇ ਅਫਸਰ ਨੇ, ਉਹਨੂੰ ਪਤਾ ਹੈ ਵੀ ਧਰਨਾ ਲੱਗਿਆ ਹੋਇਆ ਹੈ, ਐ ਜ਼ਬਰਦਸਤੀ ਧਰਨਾ ਵੀ ਦੀ ਕੋਈ ਲਿਜਾਂਦਾ ਹੁੰਦਾ? ਠੀਕ ਹੈ, ਇਹਨੂੰ ਚਾਹੀਦਾ ਸੀ ਡੀਐਸਪੀ ਨੂੰ ਸਾਡੇ ਨਾਲ ਗੱਲਬਾਤ ਕਰਦੇ। ਅਸੀਂ ਸਵੇਰ ਦੇ ਬੈਠੇ, ਸਾਡੇ ਨਾਲ ਗੱਲਬਾਤ ਇਹਨੇ ਕਰਨ ਦੀ ਕੋਸ਼ਿਸ਼ ਕਰੀ। ਸਵੇਰ ਦੇ ਇੱਥੇ ਦਫ਼ਤਰ 'ਚ ਨੇ ਗੱਡੀ ਲੈ ਕੇ ਕਿਸਾਨਾਂ ਦੇ ਬਿਜਲੀ ਧਰਨੇ ਵੀ ਕੱਢਣ ਦੀ ਕੋਸ਼ਿਸ਼ ਕਰੀ। ਇਹ ਕੀ ਹੈ? ਇਹ ਪੁਲਿਸ ਕੀ ਘੱਟੋ ਘੱਟ ਇੱਕ ਆਰਗੇਨਾਈਜ਼ਡ ਬਾਡੀ ਹੈ ਪੁਲਿਸ, ਇੱਕ ਟ੍ਰੇਨਡ ਹੈ, ਉਹ ਇਹੋ ਜਿਹੇ ਧਰਨਿਆਂ ਨੂੰ ਇਸ ਤਰ੍ਹਾਂ ਡੀਲ ਕਰਦੀ ਹੈ?
ਨਹੀਂ, ਫਿਰ ਉਸ ਤੋਂ ਬਾਅਦ ਅਸੀਂ ਦੇਖਿਆ ਬੈਰੀਕੇਡਿੰਗ ਕਾਫੀ ਆਮੋ ਸਾਹਮਣੇ ਹੋਏ, ਕਿਸਾਨ ਵੀ ਅੱਗੇ ਹੋਏ, ਕਿਸਾਨ ਗੱਡੀ ਦੇ ਥੱਲੇ ਬੈਠੇ ਤੇ ਪੁਲਿਸ ਨੇ ਵੀ ਧੱਕੇਸ਼ਾਹੀ ਕਾਫੀ ਕੀਤੀ ਹੈ ਜੀ।
ਪੁਲਿਸ ਨੇ ਧੱਕੇਸ਼ਾਹੀ, ਕਿਸਾਨਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼ ਕਰੀ, ਪੁਲਿਸ ਨੇ ਧੱਕੇ ਮਾਰੇ, ਧੱਕੇਸ਼ਾਹੀ ਕੀ, ਧੱਕੇ ਨਾਲ ਕੱਢਣ ਦੀ ਗੱਲ ਲਈ। ਅਸੀਂ ਬਾਰ-ਬਾਰ ਸਟੇਜ ਤੋਂ ਬੇਨਤੀ ਕਰ ਰਹੇ ਹਾਂ ਕਿ ਮੈਡਮ ਆਪਣੀ ਗੱਡੀ ਪਿੱਛੇ ਲੈ ਜਾਓ, ਤੇ ਕਿਉਂਕਿ ਅਸੀਂ ਕਿੰਨੀ ਤਰੀਕ ਦਾ ਇਹਨਾਂ ਨੂੰ ਉੱਨੀ ਤਰੀਕ ਦੀ ਚਿੱਠੀ ਆਈ ਹੋਈ ਹੈ, ਧਰਨਾ ਦੇਣਾ ਹੈਗਾ, ਵੀ ਤੁਸੀਂ ਪਿੱਛੇ ਲੈ ਜਾਓ, ਤੁਸੀਂ ਬਿਜਲੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਹਜੇ ਤੱਕ ਵੀ ਤੁਸੀਂ ਦੇਖੋ ਗੱਡੀ ਖੜੀ ਹੈ, ਪੁਲਿਸ ਵਾਲੇ ਜਿੱਦ ਨੇ ਵੀ ਅਸੀਂ ਤਾਂ ਬਿਜਲੀ ਕੱਢਣਾ ਹੈਗਾ।
ਠੀਕ ਹੈ।
ਇਹ ਦੇਖੋ ਪੁਲਿਸ, ਇਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਚੋਰ ਦੇ ਬਿਲਕੁਲ ਉਹ ਪਿੱਠ ਤੇ ਨੇ, ਚੋਰ ਨੂੰ ਬਚਾਉਣਾ ਚਾਹੁੰਦੇ ਨੇ। ਨਹੀਂ, ਐਡੀ ਕਿੱਡੀ ਗੱਲ ਹੈ, ਇੰਨੇ ਹਜ਼ਾਰਾਂ ਬੰਦੇ ਇਕੱਠੇ ਹੋਏ ਨੇ, ਇੱਕ ਬੰਦੇ ਚੋਰੀ ਦਾ ਪਰਚਾ ਦਰਜ ਕਰਨਾ ਕੀ ਹੈ? ਜਦੋਂ ਜੇ ਇੱਕ ਬੰਦਾ ਵੀ ਚਲੇ ਜਾਵੇ ਉਹਦੀ ਵੀ ਐਫ ਆਈ ਆਰ ਦਰਜ ਹੋ ਜਾਂਦੀ ਹੈ। ਇੰਨੇ ਬੰਦੇ ਆਏ ਨੇ, ਇਹ ਸਮਝ ਲਓ ਤੁਸੀਂ।
ਬਿਲਕੁਲ। ਹੁਣ ਗੱਡੀ ਪਿੱਛੇ ਵਾਪਸ ਚਲੀ ਗਈ ਜਾਂ ਗੱਡੀ ਉੱਥੇ ਹੀ ਖੜ ਗਈ ਜਾਂ ਕਿੱਥੇ ਆ ਕਿੱਥੇ ਆ ਗੱਡੀ ਹੁਣ?
ਗੱਡੀ ਮੇਰਾ ਖਿਆਲ ਹੈ ਵੀ ਹਜੇ ਉੱਥੇ ਹੀ ਖੜੀ ਹੈ ਤੇ ਗੱਡੀ ਵਾਪਸ ਗਈ ਨਹੀਂ, ਤੇ ਕਿਸਾਨ ਮੂਹਰੇ ਬੈਠੇ ਨੇਗੇ, ਕਿਸਾਨ ਧਰਨਾ ਦੇ ਰਹੇ ਨੇ, ਕਿਸਾਨ ਇਹ ਧਰਨਾ ਜਾਰੀ ਰੱਖਣਗੇ। ਤੇ ਇਹਨੂੰ ਬੇਨਤੀ ਹੈ ਵੀ ਪੁਲਿਸ ਵਾਲਿਆਂ ਨੂੰ ਇਹੋ ਜਿਹੀ ਗੁੰਡਾਗਰਦੀ ਨਾ ਕਰਨ। ਇਹ ਪੰਜਾਬ ਹੈ, ਜਿੰਨਾ ਇਹਨੂੰ ਛੇੜੋਗੇ ਉਨਾ ਹੀ ਉਬਲਦਾ ਹੈ।
ਬਿਲਕੁਲ, ਜਾਣੀ ਕਿ ਹੁਣ ਡੀਐਸਪੀ ਦੀ ਗੱਡੀ ਅੱਗੇ ਨਹੀਂ ਜਾਣ ਦੇਣੀ, ਧਰਨੇ ਦੇ ਵਿੱਚ ਦੀ ਲੰਘਣ ਨਹੀਂ ਦੇਣੀ।
ਨਾ ਧਰਨੇ ਵੀ ਜੀ, ਜਦੋਂ ਧਰਨਾ ਹੀ ਲਾਇਆ ਹੋਇਆ ਹੈ, ਦ- ਬਾ- ਉਹ ਦਫ਼ਤਰ ਦਾ ਰਾਹ ਰੋਕਿਆ ਹੋਇਆ ਹੈ, ਉਹਦੇ ਉੱਪਰ ਦੀ ਕਿਸਾਨਾਂ ਦੀ ਗੱਡੀ ਥੋੜ੍ਹਾ ਕੋਈ ਕੱਢ ਕੇ ਲੈ ਜਾਣਾ ਹੈ। ਠੀਕ ਹੈ ਨਾ?
ਠੀਕ ਹੈ, ਜਾਣੀ ਕਿ ਸ਼ਾਂਤਮਈ ਤੁਹਾਡਾ ਚੱਲ ਰਿਹਾ ਸੀ ਤਾਂ ਇੱਕੋ ਲਖਤ ਭਗਦੜ ਮੱਚੀ ਹੈ ਜਦੋਂ ਗੱਡੀ ਆਈ ਹੈ।
ਬਿ- ਬਿਲਕੁਲ ਬਿਲਕੁਲ, ਉਹਨੇ ਕੱਢਣ ਦੀ ਕੋਸ਼ਿਸ਼ ਕਰੀ ਤਾਂ ਅ, ਰੌਲਾ ਪਿਆ ਹੈ, ਤੇ ਜਿਹਦੇ ਉਹਨਾਂ ਨੇ ਧੱਕਾ ਮੁੱਕੀ ਕਰੀ, ਮੂਹਰੇ ਜਿਹੜੇ ਮੂਹਰੇ ਬੈਠੇ ਸੀਗੇ ਘੜੀਸ ਕੇ ਬਾਹਰ ਪਰਾਂ ਕਰਨ ਦੀ ਕੋਸ਼ਿਸ਼ ਕਰੀ, ਤੇ ਇਹ ਸ਼ੋਭਦਾ ਨਹੀਂ ਯਾਨੀ ਇਸ ਤਰ੍ਹਾਂ ਦਾ ਇਹ ਪੰਜਾਬ ਪੁਲਿਸ ਨੂੰ।
ਧਰਨਾ ਤਾਂ ਹੁਣ ਚੱਲਦਾ ਰਹਿਣਾ, ਇਹ ਐਵੇਂ ਚੱਲਦਾ।
ਧਰਨਾ ਚੱਲ ਰਿਹਾ ਜੀ, ਅਸੀਂ ਸ਼ਾਮ ਨੂੰ ਮੀਟਿੰਗ ਕਰਾਂਗੇ, ਮੀਟਿੰਗ ਕਰਕੇ ਫੇਰ ਕੋਈ ਇਹਦਾ ਆਪਣਾ ਪ੍ਰੋਗਰਾਮ ਲਿਖਾ ਕਰਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਧਰਨਾ ਲਗਾਤਾਰ ਜਾਰੀ ਆ। ਡੀਐਸਪੀ ਮੈਮ ਦੀ ਗੱਡੀ ਇੱਥੇ ਆਉਂਦੀ ਆ ਧਰਨੇ 'ਚ ਤਾਂ ਧੱਕਾ ਮੁੱਕੀ ਕਾਫੀ ਹੁੰਦੀ ਆ। ਪੁਲਿਸ ਪ੍ਰਸ਼ਾਸਨ ਗੱਡੀ ਕੱਢਣ ਦੀ ਕੋਸ਼ਿਸ਼ ਕਰਦਾ, ਪਰ ਕਿਸਾਨ ਅੱਗੇ ਹੋ ਜਾਂਦੇ ਨੇ ਕਿ ਸਾਡੇ ਧਰਨੇ ਵਿੱਚ ਦੀ ਗੱਡੀ ਨਹੀਂ ਲੰਘ ਸਕਦੀ। ਉਸ ਤੋਂ ਬਾਅਦ ਕਾਫੀ ਖਿੱਚਧੂਹ ਹੁੰਦੀ ਆ। ਲਗਾਤਾਰ ਤਸਵੀਰਾਂ ਵੀ ਤੁਸੀਂ ਦੇਖੀਆਂ ਨੇ ਅਤੇ ਕਿਸਾਨ ਆਗੂਆਂ ਦਾ ਕਹਿਣਾ ਕਿ ਸਾਡਾ ਧਰਨਾ ਬਰਕਰਾਰ ਰਹੇਗਾ ਅਤੇ ਸਾਡੇ ਧਰਨੇ ਦੇ ਵਿੱਚ ਦੀ ਆਉਣ ਦੀ ਭਗਦੜ ਜੋ ਮਚਾਈ ਆ, ਇਹ ਪੁਲਿਸ ਦੀ ਹੈ, ਇਹ ਕਿਉਂ ਕੀਤਾ ਗਿਆ ਸਾਡੇ ਸ਼ਾਂਤਮਈ ਧਰਨੇ ਨੂੰ? ਕੈਮਰਾਮੈਨ ਜੋਨੀ ਨਾਭਾ ਨਾਲ ਅਮਨਦੀਪ ਸਿੰਘ ਮਾਝਾ, punjabi lok channel.